ਇਹਦਾ ਸਮਾਨ ਕੱਢਤਾ?
ਹਾਂਜੀ ਹਾਂਜੀ। ਇੱਧਰ ਗੱਲ ਸੁਣ ਲੈ, ਇਹ ਸੀਲ ਲਾ ਕੇ ਚੱਲੇ ਆ। ਇਹ ਸਰਕਾਰੀ ਸੀਲ ਹੈਗੀ, ਇਹ ਨਹੀਂ ਵੀ ਤੂੰ ਚੱਕ ਕੇ ਫਿਰ ਜਦੋਂ ਮਰਜ਼ੀ ਖੋਲ ਲਏਗਾ।
ਇਹਦੇ ਤੇ ਹੋ ਜਾਣੀ ਕਾਨੂੰਨੀ ਕਾਰਵਾਈ, ਠੀਕ ਹੈ? ਪਬਲਿਕ ਅਨਾਉਂਸਮੈਂਟ ਵੀ ਕਰਾ ਦਿਓ, ਹੈ ਨਾ, ਵੀ ਜੋ ਇਹਨਾਂ ਨੂੰ ਹੈਲਪ ਕਰੇਗਾ ਜਾਂ ਡੀਸੀਲ ਕਰਨ ਦੀ ਕੋਸ਼ਿਸ਼ ਕਰੇਗਾ, ਉਹਦੇ ਤੇ ਕਾਨੂੰਨੀ ਕਾਰਵਾਈ ਹੋਵੇਗੀ।
ਤੇ ਰੈਂਬੋ ਦਾ ਨਾਮ ਬਹੁਤ ਚੱਲਦਾ ਸੀ, ਮੈਨੂੰ ਡਰਦੇ ਸੀ ਲੋਕ ਇੱਥੇ, ਇੱਥੇ ਲੋਕ ਡਰਦੇ ਸੀ। ਤੇ ਜਿਹੜਾ ਵੀ ਕੋਈ ਨਾਮ ਲੈਂਦਾ ਸੀ ਤਾਂ ਉਹਨੂੰ ਕੁੱਟਦਾ ਸੀ ਬਹੁਤ ਬੁਰੀ ਤਰ੍ਹਾਂ।
ਇੱਕ ਘਰੇ ਤਾਂ ਸੀਲ ਹੋ ਗਿਆ, ਇੱਕ ਢਾਇਆ ਗਿਆ।
ਤੇ ਇਹਨੇ ਗੱਡੀਆਂ ਨੂੰ ਅੱਗ ਲਾ ਦੇਣੀ, ਦਹਿਸ਼ਤ ਪਾ ਰੱਖੀ ਸੀ ਲੋਕਾਂ ਦੇ ਵਿੱਚ ਇਹਨੇ, ਮਤਲਬ ਪਿਛਲੇ 10-15 ਸਾਲਾਂ ਤੋਂ।
ਦੋਸਤੋ, ਬਠਿੰਡਾ ਦੇ ਬੇਅੰਤ ਸਿੰਘ ਨਗਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਇੱਕ ਵੱਡਾ ਨਸ਼ਾ ਤਸਕਰ ਸੀ ਜਿਹੜਾ ਕਾਫੀ ਬਦਨਾਮ ਸੀ ਇਸ ਏਰੀਏ ਦੇ ਵਿੱਚ, ਕਾਫੀ ਵੱਡੇ ਲੈਵਲ ਤੇ ਨਸ਼ਾ ਸਪਲਾਈ ਕਰਦਾ ਸੀ। ਉਸ ਦੇ ਘਰ ਨੂੰ ਪਿਛਲੇ ਦਿਨੀ ਇੱਕ ਡਿਸਮੈਂਟਲ ਕੀਤਾ ਗਿਆ, ਡੀਮੋਲਿਸ਼ ਕੀਤਾ ਗਿਆ ਤੇ ਨਾਲ ਹੀ ਜਿਹੜੇ ਹੋਰ ਉਹਦੇ ਘਰ ਸੀ, ਕੁਆਟਰ ਲੈ ਰੱਖੇ ਸੀ, ਉਹਨਾਂ ਨੂੰ ਖਾਲੀ ਕਰਵਾ ਕੇ, ਕਿਉਂਕਿ ਉਹਨਾਂ ਦੇ ਵਿੱਚ ਕਬਜ਼ੇ ਕੀਤੇ ਹੋਏ ਸੀ, ਆਪਣੇ ਰਿਸ਼ਤੇਦਾਰ ਹੋਰ ਮਿੱਤਰ ਇੱਥੇ ਬਿਠਾ ਰੱਖੇ ਸੀ ਕਬਜ਼ਾ ਕਰਨ ਦੇ ਲਈ, ਉਹਨਾਂ ਨੂੰ ਖਾਲੀ ਕਰਵਾ ਕੇ ਉਹਨਾਂ ਨੂੰ ਸੀਲ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ, ਅੰਦਰ ਜਾ ਕੇ ਵੀ ਤੁਹਾਨੂੰ ਦਿਖਾਉਂਦੇ ਆ। ਇਹ ਕੁਆਟਰ ਸੀ ਉਸ ਨਸ਼ਾ ਤਸਕਰ ਦਾ ਤੇ ਹੋਰ ਵੀ ਆਸੇ-ਪਾਸੇ ਕਈ ਉਹਨੇ ਘਰ ਲੈ ਰੱਖੇ ਸੀਗੇ। ਇਹ ਤੁਸੀਂ ਦੋ ਮੰਜ਼ਿਲਾ ਜਿਹੜਾ ਦੇਖ ਰਹੇ ਹੋ, ਨੀਚੇ ਵਾਲਾ ਜਿਹੜਾ ਕੁਆਟਰ ਹੈ ਉਹਦਾ ਨਸ਼ਾ ਤਸਕਰ ਦਾ ਹੀ ਹੈ ਤੇ ਆਸੇ-ਪਾਸੇ ਹੋਰ ਵੀ ਪੰਜ ਤੋਂ ਸੱਤ ਜਿਹੜੇ ਉਹਦੇ ਘਰ ਇੱਥੇ ਸੀਗੇ, ਜੋ ਕਿ ਅੱਜ ਸਾਰੇ ਹੀ ਸੀਲ ਕੀਤੇ ਗਏ ਹੈ। ਇਹ ਜ਼ਰੂਰੀ ਹੈ ਦੋਸਤੋ, ਕਿਉਂਕਿ ਜਿਹੜੇ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਬਣਾਈ ਹੋਈ ਹੈ ਨਸ਼ਾ ਵੇਚ ਕੇ ਗਲਤ ਤਰੀਕੇ ਨਾਲ, ਉਹਨਾਂ ਤੇ ਸ਼ਿਕੰਜਾ ਕੱਸਣਾ ਜ਼ਰੂਰੀ ਹੈ। ਪੰਜਾਬ ਸਰਕਾਰ ਨੇ ਜਿਹੜੀ ਮੁਹਿੰਮ ਚਲਾਈ ਹੈ, ਕਾਬਲੇ ਤਾਰੀਫ ਹੈ। ਤਾਂ ਇਹ ਅੰਦਰ ਤੁਸੀਂ ਦੇਖ ਸਕਦੇ ਹੋ, ਖਾਲੀ ਕਰਵਾ ਦਿੱਤਾ ਗਿਆ ਬਿਲਕੁਲ, ਜਿਹੜਾ ਬਚਾ ਖੁਚਾ ਕਬਾੜ ਸਮਾਨ ਹੈ। ਤੇ ਇਸ ਤੋਂ ਬਾਅਦ ਇਹ ਸੀਲ ਕਰਕੇ, ਸਰਕਾਰੀ ਸੀਲ ਲਗਾ ਕੇ ਨਾਲ ਹੀ ਵਾਰਨਿੰਗ ਵੀ ਦਿੱਤੀ ਹੈ। ਮੌਕੇ ਤੇ ਐਸਐਸਪੀ ਮੈਡਮ, ਐਸਡੀਐਮ ਸਾਹਿਬ ਵੀ ਇੱਥੇ ਮੌਜੂਦ ਨੇ ਤੇ ਹੋਰ ਤਮਾਮ ਬਠਿੰਡਾ ਦੀ ਵੱਡੀ ਗਿਣਤੀ 'ਚ ਪੁਲਿਸ ਫੋਰਸ ਇੱਥੇ ਆਈ ਹੋਈ ਹੈ। ਬਕਾਇਦਾ ਪਬਲਿਕ ਅਨਾਉਂਸਮੈਂਟ ਇੱਥੇ ਕਰਾਈ ਗਈ ਹੈ। ਗੱਲਬਾਤ ਵੀ ਕਰਦੇ, ਤੁਹਾਨੂੰ ਹੋਰ ਤਸਵੀਰਾਂ ਦਿਖਾਉਂਦੇ ਆ ਇੱਥੋਂ ਦੀਆਂ।
ਇਹਦਾ ਸਮਾਨ ਕੱਢਤਾ?
ਹਾਂਜੀ ਹਾਂਜੀ।
ਆਓ ਲਾਓ ਸੀਲ ਇੱਥੇ।
ਲਿਆ ਜੀ ਇੱਧਰ।
ਹੱਥ ਕਰ ਮੂਹਰੇ, ਹਵਾ ਆਈ ਜਾਂਦੀ ਬੇਟੇ।
ਛੇ ਕਰ।
ਦੱਸ ਕਿੱਧਰ ਗਏ? ਕਿੱਧਰ ਭੱਜ ਗਿਆ ਉਹ? ਸਮਾਨ ਹੈ?
ਵਿੱਚ ਲਾ ਸਰ, ਵਿੱਚ ਲਾ ਸਰ।
मैं तो इधर रहती हूँ।
इसके घर में से भी कैसे निकाल?
साहब बोला कि निकालो बाहर।
ਫਿਰ ਰਾਤ ਇਹਨੇ ਖਾਲੀ ਕਰਾਤਾ ਸੀਗਾ, ਇਹਨਾਂ ਨੇ ਫਿਰ ਸ਼ਰਾਰਤ ਕਰਕੇ ਫਿਰ ਇੱਥੇ ਰੱਖਤਾ।
वो पानी पड़ रहा था ना वो।
ਇਹਨੇ ਰੱਖਿਆ ਹੋਣਾ ਫਿਰ। ਇੱਧਰ ਗੱਲ ਸੁਣ ਲੈ, ਇਹ ਸੀਲ ਲਾ ਕੇ ਚੱਲੇ ਆ। ਇਹ ਸਰਕਾਰੀ ਸੀਲ ਹੈਗੀ, ਇਹ ਨਹੀਂ ਵੀ ਤੂੰ ਚੱਕ ਕੇ ਫਿਰ ਜਦੋਂ ਮਰਜ਼ੀ ਖੋਲ ਲਏਗਾ।
ਤੇਰੇ ਤੇ ਹੋ ਜਾਣੀ ਕਾਨੂੰਨੀ ਕਾਰਵਾਈ, ਠੀਕ ਹੈ?
मैडम जी, हमको जरूरत नहीं है।
ਲੈ ਲੈਣਾ ਫਿਰ।
हमको जरूरत नहीं है।
जरूरत नहीं है तो हेल्प ना करो ना ऐसे लोगों की। ਇਹ ਕਰੇਗਾ। ਹੋਰ ਕਿਹੜੇ ਹੈਗੇ ਲੋਕ ਇੱਥੇ? ਲੋਕਲ ਹੈ ਕੋਈ? ਇਹਨਾਂ ਨੂੰ ਫਿਰ ਕਨਵੇ ਕਰੋ ਵੀ ਜਿਹੜਾ ਹੈਲਪ ਕਰੇਗਾ ਉਹ ਵੀ ਫਸੇਗਾ। ਇੱਥੇ ਨਾ ਇੱਕ
ਐਸਡੀਐਮ।
ਬਲਕਰਨ, ਇੱਥੇ ਮੇਰੇ ਖਿਆਲ ਪਬਲਿਕ ਅਨਾਉਂਸਮੈਂਟ ਵੀ ਕਰਾ ਦਿਓ, ਹੈ ਨਾ, ਵੀ ਜੋ ਇਹਨਾਂ ਨੂੰ ਹੈਲਪ ਕਰੇਗਾ ਜਾਂ ਡੀਸੀਲ ਕਰਨ ਦੀ ਕੋਸ਼ਿਸ਼ ਕਰੇਗਾ, ਉਹਦੇ ਤੇ ਕਾਨੂੰਨੀ ਕਾਰਵਾਈ ਹੋਵੇਗੀ। ਦੋ ਮੰਜ਼ਲੀ ਹੈ।
ਤੇ ਰੈਂਬੋ ਦਾ ਨਾਮ ਬਹੁਤ ਚੱਲਦਾ ਸੀ, ਮੈਨੂੰ ਡਰਦੇ ਸੀ ਲੋਕ ਇੱਥੇ, ਇੱਥੇ ਲੋਕ ਡਰਦੇ ਸੀ ਤੇ ਜਿਹੜਾ ਵੀ ਕੋਈ ਨਾਮ ਲੈਂਦਾ ਸੀ ਤਾਂ ਉਹਨੂੰ ਕੁੱਟਦਾ ਸੀ ਬਹੁਤ ਬੁਰੀ ਤਰ੍ਹਾਂ।
ਇੱਕ ਘਰੇ ਦਾ ਸੀਲ ਹੋ ਗਿਆ, ਇੱਕ ਢਾਇਆ ਗਿਆ।
ਤੇ ਇਹਨੇ ਗੱਡੀਆਂ ਨੂੰ ਅੱਗ ਲਾ ਦੇਣੀ, ਦਹਿਸ਼ਤ ਪਾ ਰੱਖੀ ਸੀ ਲੋਕਾਂ ਦੇ ਵਿੱਚ ਇਹਨੇ, ਮਤਲਬ ਪਿਛਲੇ 10-15 ਸਾਲਾਂ ਤੋਂ। ਹਾਂਜੀ ਹਾਂਜੀ।
ਤਾਂ ਹੀ ਖੁਸ਼ ਆ ਲੋਕ।
ਤੇ ਅੱਜ ਹਾਂ।
ਪਰ ਜਿਹੜਾ ਇਹਨੂੰ ਢਾਇਆ ਗਿਆ ਹੈ, ਉਹ ਵੀ ਇਦਾਂ ਦੀ ਨਸ਼ਾ ਤਸਕਰਾਂ ਦੀ ਜਿਹੜੀ ਪ੍ਰਾਪਰਟੀਆਂ ਹੈ, ਉਹ ਪ੍ਰਸ਼ਾਸਨ ਵੱਲੋਂ ਵੈਰੀਫਾਈ ਕੀਤੀਆਂ ਜਾ ਰਹੀਆਂ, ਜੋ ਸਾਨੂੰ ਐਜ਼ ਪਰ ਪ੍ਰੋਸੀਜਰ, ਪੂਰੇ ਡਿਊ ਪ੍ਰੋਸੀਜਰ ਫੋਲੋ ਕਰਨ ਤੋਂ ਬਾਅਦ ਜਦੋਂ ਉਹਨੂੰ ਨੋਟਿਸ ਦਿੱਤੇ, ਉਹਨੇ ਜਵਾਬ ਨਹੀਂ ਦਿੱਤੇ, ਤਾਂ ਡੀਸੀ ਸਾਹਿਬ ਵੱਲੋਂ ਸਾਨੂੰ ਅੱਜ ਪੁਲਿਸ ਇਮਦਾਦ ਦੇਣ ਦੀ ਰਿਕੁਐਸਟ ਕੀਤੀ ਗਈ ਸੀਗੀ। ਔਰ ਕਿਉਂਕਿ ਉਹ ਐਬਸੋਲੂਟਲੀ ਇਲੀਗਲ ਸੀਗਾ, ਬੀਡੀਏ ਦੀ ਲੈਂਡ ਐਕਵਾਇਰਡ ਸੀਗੀ, ਇਸ ਆਕੂਪਾਈ ਕੀਤਾ ਹੋਇਆ ਸੀ, ਤਾਂ ਹੀ ਉਹਨੂੰ ਅੱਜ ਢਾਇਆ ਗਿਆ ਹੈ। ਔਰ ਜਿਹੜਾ ਸੀਲਿੰਗ ਦਾ ਪ੍ਰੋਸੀਜਰ ਹੈ, ਇਹ ਵੀ ਤੁਹਾਨੂੰ ਐਸਡੀਐਮ ਸਾਹਿਬ ਬੈਟਰ ਦੱਸ ਸਕਦੇ। ਤਾਂ we are following the rules ਔਰ ਜਿਹੜੇ ਵੀ ਨਸ਼ਾ ਤਸਕਰ ਇਸ ਤਰ੍ਹਾਂ ਕਰਨਗੇ, ਉਹਨਾਂ ਦਾ ਅੰਜਾਮ ਇਹੀ ਹੋਏਗਾ, ਉਹ ਤੁਹਾਡੇ ਸਾਰਿਆਂ ਦੇ।
ਟੋਟਲ ਕਿੰਨੀ ਕਾਰਵਾਈ ਕੀਤੀ ਗਈ ਮੈਮ ਅੱਜ? ਚਾਰ ਪੰਜ ਘਰ, ਕਿੰਨੇ ਘਰਾਂ ਤੇ ਕੀਤੀ ਕਾਰਵਾਈ ਕੀਤੀ?
ਅੱਜ ਤਾਂ ਇੱਕ ਤਾਂ ਰੈਂਬੋ ਦੀ ਉਹ ਡਿਮੋਲਿਸ਼ ਕੀਤੀ ਹੈ, ਇੱਕ ਇਹਦਾ ਸੀਲ ਹੋਇਆ ਤੇ ਇੱਕ ਹੋਰ ਦੀ ਧੋਬੀਆਨਾ ਬਸਤੀ 'ਚ ਡਿਮੋਲਿਸ਼ ਹੋਣਾ ਹੈ, ਕੇਵਲ ਸਿੰਘ ਨਾਂ ਦਾ, ਉਹ ਵੀ ਨਸ਼ਾ ਤਸਕਰ ਹੈ।
ਮੈਡਮ, ਜਿਹੜੇ ਲੋਕ ਇਲੀਗਲ ਬੈਠੇ ਨੇ, ਕੌਣ ਬੈਠੇ ਨੇ, ਕਿੱਥੋਂ ਆਏ ਨੇ? ਪੁਲਿਸ ਨੂੰ ਨਹੀਂ ਕੋਈ ਦਿੱਕਤ ਆਉਂਦੀ ਇਸ ਗੱਲ ਦੀ ਜੋ ਜਿੱਦਾਂ ਨਾਲ ਨਸ਼ੇ ਦਾ ਕਾਰੋਬਾਰ ਚੱਲਦਾ?
ਦੇਖੋ ਜੀ, ਹੁਣ ਇਸ ਚੀਜ਼ ਨੂੰ ਅਸੀਂ ਇੰਟੈਂਸਿਵਲੀ ਵੈਰੀਫਾਈ ਕਰ ਰਹੇ ਹਾਂ, ਤਾਂ ਹੀ ਉਹਨਾਂ ਤੇ ਐਕਸ਼ਨ ਹੋ ਰਿਹਾ। ਬਾਕੀ ਟਾਈਮ ਟੂ ਟਾਈਮ ਇਹ ਵੀ ਵੈਰੀਫਿਕੇਸ਼ਨ ਹੁੰਦੀਆਂ ਰਹਿੰਦੀਆਂ, ਪਰ ਹੁਣ ਅਸੀਂ YudhNashianVirudh ਦੇ ਤਹਿਤ ਸਾਰੇ ਹੀ ਜਿਹੜੇ ਨਸ਼ਾ ਤਸਕਰ ਹੈ, ਉਹਨਾਂ ਦੀ ਹਰ ਤਰ੍ਹਾਂ ਦੀ ਪ੍ਰਾਪਰਟੀਆਂ ਨੂੰ ਵੈਰੀਫਾਈ ਕਰ ਰਹੇ ਹਾਂ ਔਰ ਉਹਨਾਂ ਤੇ ਰੈਕੁਜ਼ਿਟ ਐਕਸ਼ਨ ਲੈ ਰਹੇ ਹਾਂ। Thank you.